ਖਰਾਬ ਖਾਣ ਪੀਣ, ਐਕਸਰਸਾਈਜ਼ ਦੀ ਕਮੀ ਔਰ ਕਈ ਤਰ੍ਹਾਂ ਦੇ ਪੋਸ਼ਕ ਤੱਤਾਂ ਦੀ ਕਮੀ ਦੇ ਨਾਲ ਜੋ ਹੈ ਸਾਡਾ ਦਿਲ ਕਮਜ਼ੋਰ ਹੋਣ ਲੱਗਦਾ ਹੈ, heart attack ਦੇ ਚਾਂਸਸ ਜੋ ਹੈ ਬਹੁਤ ਜ਼ਿਆਦਾ ਵਧਣ ਲੱਗਦੇ ਨੇ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹੀ ਦੱਸਣ ਜਾ ਰਹੀ ਹਾਂ ਕਿ ਤੁਹਾਨੂੰ ਆਪਣੀ ਡਾਈਟ ਵਿੱਚ ਕਿਹੜੇ-ਕਿਹੜੇ ਵਿਟਾਮਿਨਸ ਜਾਂ ਕਿਹੜੇ-ਕਿਹੜੇ minerals ਜ਼ਰੂਰ ਰੱਖਣੇ ਚਾਹੀਦੇ ਨੇ ਜੇਕਰ ਤੁਸੀਂ ਆਪਣੇ ਦਿਲ ਦੀ ਸਿਹਤ ਵਧੀਆ ਬਣਾਈ ਰੱਖੇ ਰੱਖਣਾ ਚਾਹੁੰਦੇ ਹੋ। ਸੋ ਛੇਤੀ ਨਾਲ ਅਗਰ ਆਪਾਂ ਗੱਲ ਦੀ ਸ਼ੁਰੂਆਤ ਕਰੀਏ ਅੱਗੋਂ, ਤਾਂ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ ਜ਼ਿੰਕ। ਦੇਖੋ, ਜਿਹੜਾ ਜ਼ਿੰਕ ਹੈ ਇੱਕ ਅਜਿਹਾ ਮਿਨਰਲ ਹੈ ਜੋ ਸਾਡੇ ਖਾਣੇ ਦੇ ਜ਼ਰੀਏ ਸਾਨੂੰ ਮਿਲ ਸਕਦਾ ਹੈ, ਪਰ ਇਹ ਨਾਲ ਦੀ ਨਾਲ ਇੰਨਾ ਜ਼ਿਆਦਾ ਸਾਡੀ ਹਾਰਟ ਦੀ ਹੈਲਥ ਲਈ ਜ਼ਰੂਰੀ ਹੈ ਤਾਂ ਕਿ ਜੋ ਹੈ ਸਾਡਾ ਦਿਲ ਮਜ਼ਬੂਤ ਬਣਿਆ ਰਹਿ ਸਕੇ ਔਰ ਇਸ ਦੀ ਸਿਹਤ ਇੰਨੀ ਵਧੀਆ ਬਣੀ ਰਹਿ ਸਕੇ ਕਿ heart attack ਦਾ ਖਤਰਾ ਜੋ ਹੈ ਛੇਤੀ ਛੇਤੀ ਤੁਹਾਡੇ ਨੇੜੇ ਆਵੇ ਨਾ। ਇਸ ਦੇ ਨਾਲ ਹੀ ਜੋ ਜ਼ਿੰਕ ਹੈ ਬੀਪੀ ਨੂੰ ਕੰਟਰੋਲ ਦੇ ਵਿੱਚ ਵੀ ਰੱਖਦਾ ਹੈ। ਤੇ ਇਸ ਦੇ ਲਈ ਤੁਹਾਨੂੰ ਆਪਣੀ ਡਾਈਟ ਵਿੱਚ ਦੇਖੋ ਕਈ ਸੋਰਸਿਸ ਹੁੰਦੇ ਨੇ। ਮੋਟੇ-ਮੋਟੇ ਤੌਰ ਤੇ ਜੇਕਰ ਮੈਂ ਗੱਲ ਕਰਾਂ ਤਾਂ ਮੂੰਗਫਲੀ ਹੈ, ਮਸ਼ਰੂਮ ਹੈ, ਲਸਣ ਹੈ, ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਨੇ। ਔਰ ਮੈਂ ਜ਼ਿੰਕ ਦੇ ਉੱਪਰ ਪ੍ਰੋਪਰ ਖਾਸ ਵੀਡੀਓ ਵੀ ਬਣਾਈ ਹੋਈ ਹੈ ਕਿ ਕਿੱਥੋਂ ਕਿੱਥੋਂ ਤੁਹਾਨੂੰ ਜ਼ਿੰਕ ਅੱਛੀ ਮਾਤਰਾ ਵਿੱਚ ਮਿਲ ਜਾਂਦਾ ਹੈ। ਸੋ ਅਸੀਂ ਜਦੋਂ ਹੈਲਦੀ ਖਾਣਾ ਖਾਂਦੇ ਹਾਂ ਨਾ, ਤਾਂ ਸਾਨੂੰ ਕਈ ਤਰ੍ਹਾਂ ਦੇ ਵਿਟਾਮਿਨਸ ਔਰ minerals ਮਿਲਦੇ ਰਹਿੰਦੇ ਨੇ, ਪਰ ਜਦੋਂ ਅਸੀਂ ਜ਼ਿਆਦਾ ਪ੍ਰੋਸੈਸਡ ਫੂਡ ਖਾਣਾ ਸ਼ੁਰੂ ਕਰ ਦਿੰਦੇ ਆ, ਪੈਕਿੰਗ ਵਾਲਾ ਖਾਣਾ ਸ਼ੁਰੂ ਕਰ ਦਿੰਦੇ ਆ, ਤਾਂ ਸਾਡੇ ਡਾਈਟ ਦੇ ਵਿੱਚ, ਸਾਡੀ ਬਾਡੀ ਦੇ ਵਿੱਚ ਇਹਨਾਂ ਵਿਟਾਮਿਨਸ ਦੀ, ਇਹਨਾਂ minerals ਦੀ ਕਮੀ ਹੋਣ ਲੱਗਦੀ ਹੈ, ਜਿਸ ਕਰਕੇ ਅਸੀਂ ਕਈ ਖਤਰਨਾਕ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਹਾਂ। ਸੋ ਹੈਲਦੀ ਖਾਣਾ ਖਾਵਾਂਗੇ ਤਾਂ ਸਭ ਚੀਜ਼ਾਂ ਸਾਨੂੰ ਨੈਚੁਰਲ ਵੇ ਦੇ ਨਾਲ ਪੂਰੀਆਂ ਮਿਲਦੀਆਂ ਰਹਿਣਗੀਆਂ। ਜ਼ਿੰਕ ਤੋਂ ਬਾਅਦ ਆਪਾਂ ਗੱਲ ਕਰੀਏ ਵਿਟਾਮਿਨ ਡੀ। ਵਿਟਾਮਿਨ ਡੀ ਵੀ ਦਿਲ ਦੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਲਾਂਕਿ ਤੁਹਾਡੇ ਅਗਰ ਆਪਾਂ ਸਕਿਨ ਦੀ ਹੈਲਥ ਦੀ ਗੱਲ ਕਰ ਲਈਏ, ਹੇਅਰ ਹੈਲਥ ਦੀ ਗੱਲ ਕਰ ਲਈਏ, ਉੱਥੇ ਵੀ ਇਸ ਦਾ ਬਹੁਤ ਇੰਪੋਰਟੈਂਟ ਰੋਲ ਰਹਿੰਦਾ ਹੈ। ਪਰ ਜਦੋਂ ਅਸੀਂ ਦਿਲ ਦੀ ਸਿਹਤ ਦੀ ਗੱਲ ਕਰਦੇ ਹਾਂ ਨਾ, ਤਾਂ ਇੱਥੇ ਵੀ ਦਿਲ ਨਾਲ ਜੁੜੀਆਂ ਕਈ ਪ੍ਰੋਬਲਮਸ ਨੂੰ ਠੀਕ ਕਰਨ ਦੇ ਵਿੱਚ ਵਿਟਾਮਿਨ ਡੀ ਜੋ ਹੈ ਹੈਲਪ ਕਰਦਾ ਹੈ। ਅੱਜ ਕੱਲ ਬਹੁਤ ਜਣਿਆਂ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਪਾਈ ਜਾਂਦੀ ਹੈ। ਸੋ ਤੁਸੀਂ ਵੀ ਅਗਰ ਚੈੱਕ ਕਰਨਾ ਚਾਹੋ ਤਾਂ ਇਸ ਦਾ ਬਲੱਡ ਟੈਸਟ ਹੁੰਦਾ ਹੈ, ਤੁਸੀਂ ਬਲੱਡ ਟੈਸਟ ਕਰਵਾ ਕੇ ਦੇਖ ਸਕਦੇ ਹੋ। ਅੱਜ ਕੱਲ ਬਹੁਤ ਲੋਕਾਂ ਵਿੱਚ ਵਿਟਾਮਿਨ ਡੀ ਦੀ ਕਮੀ ਹੈ, ਕਿਉਂਕਿ ਅਸੀਂ ਡਾਇਰੈਕਟ ਸੂਰਜ ਦੀ ਰੋਸ਼ਨੀ ਵਿੱਚ ਆ ਨਹੀਂ ਪਾਉਂਦੇ ਹਾਂ ਔਰ ਸਵੇਰ ਸਵੇਰ ਦੀ ਜਿਹੜੀ ਤਾਜ਼ਾ ਜਦੋਂ ਸੂਰਜ ਨਿਕਲਦਾ ਹੀ ਹੈ, ਅਰਲੀ ਮਾਰਨਿੰਗ ਦੀ ਜਿਹੜੀ ਸੂਰਜ ਦੀਆਂ ਕਿਰਨਾਂ ਹੁੰਦੀਆਂ, ਅਗਰ ਤੁਸੀਂ ਉੱਥੇ ਅੱਧਾ ਘੰਟਾ ਉਹਦੇ ਵਿੱਚ ਬੈਠਦੇ ਹੋ ਤਾਂ ਤੁਸੀਂ ਸਨਲਾਈਟ ਜਦੋਂ ਸਾਡੀ ਬਾਡੀ ਨੂੰ ਮਿਲਦੀ ਹੈ ਨਾ, ਤਾਂ ਉਸ ਦੇ ਨਾਲ ਸਾਡੀ ਬਾਡੀ ਖੁਦ ਵਿਟਾਮਿਨ ਡੀ ਬਣਾ ਸਕਦੀ ਹੈ। ਪਰ ਅੱਜ ਕੱਲ੍ਹ ਬਿਜ਼ੀ ਸ਼ਡਿਊਲ ਸਭ ਦੇ ਬਹੁਤ ਜ਼ਿਆਦਾ ਰਹਿੰਦੇ ਨੇ, ਘਰ ਵਿੱਚ, ਆਫਿਸ ਵਿੱਚ ਜਿੱਥੇ ਕੰਮ ਕਰਦੇ ਆ, ਪੂਰਾ ਪੂਰਾ ਦਿਨ ਉੱਥੇ ਹੀ ਬੈਠੇ ਰਹਿ ਜਾਂਦੇ ਆ, ਜਿਸ ਕਰਕੇ ਵਿਟਾਮਿਨ ਡੀ ਦੀ ਅੱਜ ਕੱਲ੍ਹ ਬਹੁਤ ਕਮੀ ਹੈ। ਸੋ ਡਾਕਟਰ ਦੀ ਸਲਾਹ ਦੇ ਨਾਲ ਅਗਰ ਤੁਹਾਡੇ ਬਲੱਡ ਰਿਪੋਰਟ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਹੈ ਤਾਂ ਤੁਸੀਂ ਵੀਕਲੀ ਜੋ ਹੈ ਸਪਲੀਮੈਂਟ ਵੀ ਇਸ ਦਾ ਲੈ ਸਕਦੇ ਹੋ ਤਾਂ ਕਿ ਵਿਟਾਮਿਨ ਡੀ ਵਧੀਆ ਬਣਿਆ ਰਹੇ ਔਰ ਉਸ ਦੇ ਨਾਲ ਵੀ ਤੁਹਾਡੀ Heart Health ਬਹੁਤ ਵਧੀਆ ਰਹਿਣ ਵਾਲੀ ਹੈ। ਅੱਗੋਂ ਗੱਲ ਕਰ ਲਈਏ ਜੀ, omega three fatty acid ਵੀ ਬਹੁਤ ਜ਼ਿਆਦਾ ਜ਼ਰੂਰੀ ਨੇ ਦਿਲ ਦੀ ਸਿਹਤ ਦੇ ਲਈ, ਔਰ ਤਾਂ ਕਿ ਅਸੀਂ heart attack ਦੇ ਖਤਰੇ ਤੋਂ ਬਚੇ ਰਹੀਏ। ਸਾਡੇ ਦਿਲ ਦੇ ਨਾਲ ਨਾਲ ਫੇਫੜਿਆਂ ਦੀ ਹੈਲਥ ਲਈ ਵੀ ਬਹੁਤ ਅੱਛੇ ਹੈ, ਸਾਡੇ ਸਕਿਨ ਦੇ ਲਈ ਵੀ omega three fatty acid ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਬਹੁਤ ਸਾਰੇ ਬਹੁਤ ਸਾਰਾ ਕਈ ਤਰ੍ਹਾਂ ਦੇ ਚੀਜ਼ਾਂ ਦੀ ਬੈਟਰਮੈਂਟ ਲਈ, ਸਾਡੇ ਇੰਟਰਨਲ ਆਰਗਨਸ ਦੀ ਸਹੀ ਵਰਕਿੰਗ ਦੇ ਲਈ omega three fatty acid ਬਹੁਤ ਜ਼ਰੂਰੀ ਹੁੰਦੇ ਨੇ। ਤੇ ਸਾਨੂੰ ਮਿਲੇਗਾ ਕਿੱਥੋਂ? ਐਗ ਤੋਂ ਤੁਹਾਨੂੰ ਮਿਲ ਸਕਦਾ ਹੈ। ਖਾਸ ਤੌਰ ਤੇ ਤੁਸੀਂ ਐਗ ਯੋਕ ਦੀ ਗੱਲ ਕਰਦੇ ਆ, ਉਸ ਵਿੱਚ ਤੁਹਾਨੂੰ ਮਿਲ ਜਾਂਦਾ ਹੈ। ਸੋਇਆਬੀਨ ਹੈ, ਅਲਸੀ ਦੇ ਬੀਜ ਨੇ, ਬਦਾਮ ਹੈ, ਅਖਰੋਟ ਹੈ, ਮਤਲਬ ਅਲੱਗ-ਅਲੱਗ ਜਿਹੜੇ ਸੀਡਸ ਵੀ ਹੁੰਦੇ ਨੇ, ਇਹਨਾਂ ਤੋਂ ਵੀ ਤੁਹਾਨੂੰ omega three fatty acid ਮਿਲ ਜਾਂਦੇ ਨੇ। ਸੋ ਆਪਣੀ ਡਾਈਟ ਵਿੱਚ ਇਹਨਾਂ ਨੂੰ ਵੀ ਜ਼ਰੂਰ ਰੱਖੋ। potassium ਅਗਰ ਅਸੀਂ ਗੱਲ ਕਰ ਲਈਏ ਤਾਂ potassium ਇੱਕ ਅਜਿਹਾ ਮਿਨਰਲ ਹੈ ਜੋ ਸਾਡੀ Heart Health ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਤਾਂ ਸਾਡੇ ਬੀਪੀ ਨੂੰ ਕੰਟਰੋਲ ਵਿੱਚ ਮਦਦ ਕਰਦਾ ਹੈ, ਸਾਡੇ ਜਿਹੜੀ ਬੋਨਸ ਹੈ ਉਹਨਾਂ ਨੂੰ ਹੈਲਦੀ ਬਣਾਏ ਰੱਖਣ ਦੇ ਵਿੱਚ ਵੀ potassium ਦਾ ਬਹੁਤ ਅਹਿਮ ਰੋਲ ਹੁੰਦਾ ਹੈ ਤੇ ਦਿਲ ਦੀ ਸਿਹਤ ਦੇ ਲਈ ਤਾਂ potassium ਬਹੁਤ ਜ਼ਰੂਰੀ ਹੈ ਹੀ ਹੈ। ਸੋ ਅਗਰ ਆਪਾਂ potassium ਰਿਚ ਫੂਡ ਦੀ ਗੱਲ ਕਰ ਲਈਏ ਤਾਂ ਆਲੂ ਦੇ ਵਿੱਚ ਬਹੁਤ ਚੰਗੀ ਮਾਤਰਾ ਵਿੱਚ potassium ਪਾਇਆ ਜਾਂਦਾ ਹੈ। ਸੋ ਤੁਸੀਂ ਆਪਣੀ, ਜਿਨ੍ਹਾਂ ਨੂੰ ਹਾਈ ਬੀਪੀ ਦੀ ਵੀ ਪ੍ਰੋਬਲਮ ਰਹਿੰਦੀ ਹੈ ਨਾ, ਤਾਂ ਉਹ ਵੀ ਜੋ ਹੈ ਆਲੂ ਨੂੰ ਆਪਣੀ ਡਾਈਟ ਵਿੱਚ ਰੱਖ ਸਕਦੇ ਨੇ। ਪਰ ਇੱਥੇ ਇਹ ਨਹੀਂ ਹੈ ਕਿ ਫਰਾਈ ਆਲੂ ਖਾਣੇ ਨੇ ਜਾਂ ਬਹੁਤ ਜ਼ਿਆਦਾ ਮਸਾਲਿਆਂ ਵਿੱਚ ਆਲੂ ਬਣਾ ਕੇ ਖਾਣੇ ਹੈ। ਸਿੰਪਲ ਵੇ ਦੇ ਵਿੱਚ ਤੁਸੀਂ ਆਲੂ ਖਾਣੇ ਹੋ ਤਾਂ ਅੱਛੀ ਮਾਤਰਾ ਵਿੱਚ ਤੁਹਾਨੂੰ potassium ਮਿਲ ਜਾਂਦਾ ਹੈ। ਨਾਲ ਹੀ ਸ਼ੱਕਰਗੰਦੀ ਤੋਂ ਤੁਹਾਨੂੰ ਮਿਲ ਜਾਂਦਾ ਹੈ, ਦਹੀਂ ਤੋਂ potassium ਮਿਲ ਜਾਂਦਾ ਹੈ। ਸੋ ਇਹਨਾਂ ਚੀਜ਼ਾਂ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਰੱਖੋ। ਅਗਲੀ ਆਪਾਂ ਵਿਟਾਮਿਨ ਦੀ ਗੱਲ ਕਰ ਲਈਏ, ਉਹ ਹੈ ਜੀ ਵਿਟਾਮਿਨ B six. ਜੀ ਹਾਂ, ਵਿਟਾਮਿਨ B six ਜੋ ਹੈ ਸਾਡੇ ਜਿਹੜਾ ਬਲੱਡ ਹੈ, ਕਈਆਂ ਦਾ ਖੂਨ ਜਿਹੜਾ ਗਾੜਾ ਹੁੰਦਾ ਰਹਿੰਦਾ ਤਾਂ ਉਹਨੂੰ ਪਤਲਾ, ਉਹਦੀ ਸਹੀ ਜੋ ਹੈ ਕੁਆਂਟੀਟੀ ਔਰ ਸਹੀ ਉਹਦਾ ਪਤਲਾਪਨ ਜਾਂ ਮੋਟਾ ਜਿਸ ਰੇ ਜਿਸ ਰੇਂਜ ਵਿੱਚ ਹੋਣਾ ਚਾਹੀਦਾ, ਉਸ ਨੂੰ ਉਸ ਰੇਂਜ ਵਿੱਚ ਬਣਾਏ ਰੱਖਣ ਦੇ ਵਿੱਚ ਵਿਟਾਮਿਨ B six help ਕਰਦਾ ਹੈ, ਜਿਸ ਦੇ ਨਾਲ, ਕਿਉਂਕਿ ਅਗਰ ਖੂਨ ਗਾੜਾ ਨਹੀਂ ਹੋਏਗਾ, ਨਾਰਮਲ ਰੇਂਜ ਵਿੱਚ ਰਹੇਗਾ, ਤਾਂ ਆਪਣੇ ਆਪ heart attack ਦਾ ਖਤਰਾ ਘਟ ਜਾਂਦਾ, ਉਸਦਾ ਰਿਸਕ ਜੋ ਹੈ ਘਟਣ ਲੱਗਦਾ ਹੈ। ਸੋ ਨਾਲ ਦੀ ਨਾਲ ਕਿਸੇ ਵੀ ਤਰ੍ਹਾਂ ਦੇ ਸਟ੍ਰੋਕ ਦੇ ਖਤਰੇ ਤੋਂ ਵੀ ਜੋ ਹੈ ਵਿਟਾਮਿਨ B six ਬਚਾਉਂਦਾ ਹੈ। ਸੋ ਇਹ ਵਿਟਾਮਿਨ B six ਦੇ ਨਾਲ ਨਾਲ ਵਿਟਾਮਿਨ B complex, ਅਸੀਂ ਸਾਰੇ ਵਿਟਾਮਿਨ B ਦੀ ਗੱਲ ਕਰ ਲਈਏ ਤਾਂ ਉਹ ਸਾਨੂੰ ਹਰੀਆਂ ਸਬਜ਼ੀਆਂ ਤੋਂ ਮਿਲ ਜਾਂਦੇ ਨੇ। ਸੋ ਇਸ ਲਈ ਸਾਨੂੰ ਸਲਾਦ ਵਰਗੀਆਂ ਚੀਜ਼ਾਂ ਆਪਣੀ ਡਾਈਟ ਵਿੱਚ ਸਵੇਰੇ ਸ਼ਾਮ ਜ਼ਰੂਰ ਅਜਿਹੀਆਂ ਚੀਜ਼ਾਂ ਤੁਸੀਂ ਰੱਖੋ ਜਿਸ ਨਾਲ ਅਲੱਗ-ਅਲੱਗ ਤਰ੍ਹਾਂ ਦੇ ਵਿਟਾਮਿਨਸ ਤੁਹਾਡੀ ਡਾਈਟ ਵਿੱਚ ਆਉਣ, ਅਲੱਗ-ਅਲੱਗ ਤਰ੍ਹਾਂ ਦੇ ਮਿਨਰਲਸ ਤੁਹਾਡੀ ਡਾਈਟ ਵਿੱਚ ਆਉਂਦੇ ਰਹਿਣ ਤੇ ਤੁਸੀਂ ਹੈਲਦੀ ਰਹੋ, ਤੁਹਾਡਾ ਦਿਲ ਤੰਦਰੁਸਤ ਰਵੇ, Heart Health ਵਧੀਆ ਬਣੀ ਰਵੇ, heart attack ਦਾ ਖਤਰੇ ਤੋਂ ਅਸੀਂ ਜੋ ਹੈ ਲਗਾਤਾਰ ਬਚੇ ਰਹੀਏ। ਸੋ ਜ਼ਰੂਰ ਇਹ ਵੀਡੀਓ ਹੋਰਾਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਅਸੀਂ ਹੋਰ ਕਈ ਕਈ ਚੀਜ਼ਾਂ ਤਾਂ ਦੇਖਦੇ ਰਹਿੰਦੇ ਆ, ਸ਼ਾਰਟਸ ਦੇਖ ਦੇਖ ਕੇ ਪੂਰਾ ਕਾਫੀ ਟਾਈਮ ਜੋ ਹੈ ਕੱਢ ਦਿੰਦੇ ਆ, ਲੇਕਿਨ ਆਪਣੇ ਆਪ ਨੂੰ ਸਿਹਤਮੰਦ ਕਿਵੇਂ ਰੱਖਣਾ, ਅਸੀਂ ਆਪਣੇ ਦਿਲ ਨੂੰ ਤੰਦਰੁਸਤ ਕਿਵੇਂ ਰੱਖਣਾ, ਇਸ ਦੇ ਉੱਪਰ ਵੀ ਸਾਨੂੰ ਪੂਰੀ ਜਾਣਕਾਰੀ ਜ਼ਰੂਰ ਹੋਵੇ। ਸੋ ਇਹਨਾਂ ਵਿਟਾਮਿਨਸ ਨੂੰ, ਮਿਨਰਲਸ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਰੱਖੋ। ਰੈਗੂਲਰ ਆਫਟਰ ਪੈਂਤੀ ਆਪਣੇ ਰੈਗੂਲਰ ਟੈਸਟ ਤੁਸੀਂ ਜ਼ਰੂਰ ਕਰਾਓ। ਆਪਣੇ ਬਾਡੀ ਤੋਂ ਕੋਈ ਵੀ ਅਜਿਹਾ ਸਿੰਪਟਮ ਮਿਲ ਰਿਹਾ ਜੋ ਨਾਰਮਲ ਨਹੀਂ ਲੱਗ ਰਿਹਾ ਤਾਂ ਡਾਕਟਰ ਨਾਲ ਟਾਈਮਲੀ ਕੰਸਲਟ ਜ਼ਰੂਰ ਕਰ ਲੈਣਾ ਚਾਹੀਦਾ ਹੈ। I hope ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।